ਪੰਜਾਬ ਸਰਕਾਰ ਵੱਲੋਂ ਗੰਨੇ ਦੇ ਰੇਟ ਦੇ ਵਿੱਚ ਵਾਧਾ ਅਨਾਉਂਸ ਕਰ ਦਿੱਤਾ ਗਿਆ। ਜਾਂ ਗੰਨੇ ਦੇ ਭਾਅ ਦੇ ਵਿੱਚ 10 ਰੁਪਏ ਦਾ ਇਜ਼ਾਫਾ ਕੀਤਾ ਗਿਆ। 391 ਤੋਂ ਵਧਾ ਕੇ 401 ਰੁਪਏ ਗੰਨੇ ਦਾ ਨਵਾਂ ਰੇਟ ਤੈਅ ਕੀਤਾ ਗਿਆ। ਗੰਨੇ ਦੀ ਅਗੇਤੀ ਕਿਸਮ ਦੇ ਲਈ ਭਾਅ 401 ਰੁਪਏ ਤੈਅ ਹੋਵੇਗਾ। ਦਰਮਿਆਨੀਆਂ ਪਛੋਤੀਆਂ ਦੀ ਕੀਮਤ 391 ਰੁਪਏ ਤੈਅ ਕੀਤੀ ਗਈ ਹੈ। ਸੀਐਮ ਭਗਵੰਤ ਮਾਨ ਵੱਲੋਂ ਪੰਜਾਬ ਰਾਜ ਸ਼ੂਗਰਕੇਨ ਬੋਰਡ ਦੇ ਨਾਲ ਮੀਟਿੰਗ ਕਰਕੇ ਇਹ ਫੈਸਲਾ ਲਿਆ ਗਿਆ। ਨੋਟੀਫਿਕੇਸ਼ਨ ਇਸ ਸੰਬੰਧੀ ਜਾਰੀ ਕਰ ਦਿੱਤਾ ਗਿਆ। ਤਸਵੀਰਾਂ ਤੁਹਾਡੇ ਟੀਵੀ ਸਕਰੀਨ ਤੇ ਨੋਟੀਫਿਕੇਸ਼ਨ ਦੀਆਂ ਵੀ ਨਜ਼ਰ ਆ ਰਹੀਆਂ ਨੇ। ਸੋ ਗੰਨੇ ਦਾ ਰੇਟ ਵਧਾ ਦਿੱਤਾ ਹੈ। ਕਿਸਾਨਾਂ ਦੀ ਹਾਲਾਂਕਿ ਮੰਗ ਲਗਾਤਾਰ ਤੁਸੀਂ ਵੇਖ ਰਹੇ ਸੀ, ਲਗਾਤਾਰ ਗੰਨੇ ਦੇ ਰੇਟ ਵਧਾਉਣ ਦੀ ਮੰਗ ਕੀਤੀ ਜਾ ਰਹੀ ਸੀ। ਹਾਲਾਂਕਿ ਜਿਹੜਾ ਰੇਟ ਵਧਾਇਆ ਗਿਆ ਹੈ ਕਿ ਇਸ ਦੇ ਨਾਲ ਵੀ ਕਿਸਾਨ ਸੰਤੁਸ਼ਟ ਹੋਣਗੇ ਜਾਂ ਫਿਰ ਨਹੀਂ, ਇਹ ਕੁਝ ਹੀ ਦੇਰ ਤੱਕ ਸਾਫ਼ ਹੋ ਜਾਏਗਾ, ਪਤਾ ਚੱਲ ਜਾਏਗਾ। ਪਰ ਸੀਐਮ ਵੱਲੋਂ ਸ਼ੂਗਰਕੇਨ ਬੋਰਡ ਦੇ ਨਾਲ ਮੀਟਿੰਗ ਮਗਰੋਂ ਇਹ ਫੈਸਲਾ ਲਿਆ ਗਿਆ ਅਤੇ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ। ਗੰਨੇ ਦੇ ਰੇਟ ਦੇ ਵਿੱਚ 10 ਰੁਪਏ ਦਾ ਇਜ਼ਾਫਾ ਸਰਕਾਰ ਵੱਲੋਂ ਅਨਾਉਂਸ ਕਰ ਦਿੱਤਾ ਗਿਆ ਹੈ। ਗੰਨਾ ਕਿਸਾਨਾਂ ਦੇ ਹੱਕ ਦੇ ਵਿੱਚ ਪੰਜਾਬ ਸਰਕਾਰ ਦਾ ਇਹ ਵੱਡਾ ਫੈਸਲਾ ਵੇਖਣ ਨੂੰ ਮਿਲਿਆ। ਇੱਕ ਵਾਰ ਮੁੜ ਤੋਂ ਤੁਹਾਨੂੰ ਦੱਸ ਦਿੰਦੇ ਹਾਂ, ਗੰਨੇ ਦੇ ਰੇਟ ਦੇ ਵਿੱਚ 10 ਰੁਪਏ ਇਜ਼ਾਫਾ ਪੰਜਾਬ ਸਰਕਾਰ ਵੱਲੋਂ ਅਨਾਉਂਸ ਕਰ ਦਿੱਤਾ ਗਿਆ। ਤਾਂ 391 ਤੋਂ ਵਧਾ ਕੇ 401 ਰੁਪਇਆ ਕਰ ਦਿੱਤਾ ਗਿਆ ਹੈ ਗੰਨੇ ਦਾ ਨਵਾਂ ਰੇਟ। ਗੰਨੇ ਦੀ ਅਗੇਤੀਆਂ ਕਿਸਮਾਂ ਦੇ ਲਈ ਭਾਅ 401 ਰੁਪਏ ਨਿਰਧਾਰਤ ਕੀਤਾ ਗਿਆ। ਇਸ ਦੇ ਨਾਲ ਹੀ ਦਰਮਿਆਨੀਆਂ ਅਤੇ ਪਛੋਤੀਆਂ ਦੀ ਕੀਮਤ 391 ਰੁਪਏ ਤੈਅ ਕੀਤੀ ਗਈ ਹੈ। ਸੀਐਮ ਭਗਵੰਤ ਮਾਨ ਵੱਲੋਂ ਪੰਜਾਬ ਰਾਜ ਸ਼ੂਗਰਕੇਨ ਬੋਰਡ ਦੇ ਨਾਲ ਮੀਟਿੰਗ ਕਰਕੇ ਫੈਸਲਾ ਲਿਆ ਗਿਆ। ਹੁਸਨ ਲਾਲ ਸਾਡੇ ਸਹਿਯੋਗੀ ਇਸੇ ਖਬਰ ਤੇ ਅਪਡੇਟ ਲਈ ਸਾਡੇ ਨਾਲ ਜੁੜ ਚੁੱਕੇ ਨੇ। ਹੁਸਨ ਲਾਲ, ਜਾਣਨਾ ਚਾਹਾਂਗੇ ਤੁਹਾਡੇ ਕੋਲੋਂ, ਗੰਨਾ ਕਿਸਾਨਾਂ ਦੇ ਹੱਕ ਦੇ ਵਿੱਚ ਪੰਜਾਬ ਸਰਕਾਰ ਦਾ ਫੈਸਲਾ ਕੀ ਕੁਝ ਇਸ ਦੇ ਲਈ ਸਮਝਿਆ ਜਾ ਸਕਦਾ ਕਿ ਵਾਕਈ ਚ ਕਿਸਾਨ ਇਸ ਫੈਸਲੇ ਦੇ ਨਾਲ ਸੰਤੁਸ਼ਟ ਹੋਣਗੇ, ਮੰਗਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨਜ਼ਰ ਆ ਰਹੀਆਂ ਜਾਂ ਫਿਰ ਨਹੀਂ?
ਦੇਖੋ ਅਮਿਤ, ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਵੱਲੋਂ ਬੀਤੇ ਦਿਨ ਇੱਕ ਮੀਟਿੰਗ ਕੀਤੀ ਗਈ ਸੀ ਪੰਜਾਬ ਰਾਜ ਜਿਹੜੀ ਸ਼ੂਗਰ ਕੇਨ ਬੋਰਡ ਦੇ ਨਾਲ, ਤਾਂ ਉਸ ਵਿੱਚ 25 ਜਿਹੜਾ ਨਵੰਬਰ ਤੋਂ ਪੰਜਾਬ ਦੀਆਂ ਸਾਰੀਆਂ ਸ਼ੂਗਰ ਮਿੱਲਾਂ ਚਲਾਉਣ ਦਾ ਕਿਹਾ ਗਿਆ ਸੀ। ਪਰ ਅਫਸੋਸ ਦੀ ਗੱਲ ਹੈ ਕਿ ਅੱਜ 25 ਨਵੰਬਰ ਸੀਗੀ, ਪਰ ਅੱਜ ਜਿਹੜਾ ਹੈਗਾ ਸ਼ੂਗਰ ਮਿੱਲਾਂ ਨਹੀਂ ਚੱਲੀਆਂ। ਜਿਹੜਾ ਇਹ ਨੋਟੀਫਿਕੇਸ਼ਨ ਸਰਕਾਰ ਵੱਲੋਂ ਅੱਜ ਤੈਅ ਕੀਤਾ ਗਿਆ ਹੈ, ਜਿਹੜੀ ਕਿ ਜਿਹੜਾ ਹੈਗਾ ਹੁਣ ਜਾਣਕਾਰੀ ਦਿੱਤੀ ਗਈ ਹੈਗੀ, ਇਹ ਨੋਟੀਫਿਕੇਸ਼ਨ ਇੱਕ ਹਫ਼ਤਾ ਪਹਿਲੇ ਹੋਣਾ ਚਾਹੀਦਾ ਸੀ। ਔਰ ਜੇ ਗੱਲ ਕਰੀਏ ਜਿਹੜਾ ਨੋਟੀਫਿਕੇਸ਼ਨ ਦੇ ਵਿੱਚ ਜੋ ਗੰਨੇ ਦੇ ਰੇਟ ਨੂੰ ਲੈ ਕੇ ਅੱਜ ਪੰਜਾਬ ਸਰਕਾਰ ਨੇ ਰੇਟ ਤੈਅ ਕੀਤਾ ਗਿਆ ਹੈਗਾ ਕੰਟਰੋਲ ਬੋਰਡ ਦੀ ਮੀਟਿੰਗ ਦੇ ਵਿੱਚ, ਉਸ ਵਿੱਚ ਇਹ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਜਿਸ ਤਰੀਕੇ ਨਾਲ ਸਰਕਾਰ ਦੇ ਵੱਲੋਂ ਇਹ ਬਾਰ-ਬਾਰ ਕਿਹਾ ਜਾ ਰਿਹਾ ਸੀ ਕਿ ਅਸੀਂ ਗੰਨੇ ਦਾ ਰੇਟ ਜਿਹੜਾ ਅਸੀਂ ਇਸ ਸੀਜ਼ਨ ਦੇ ਵਿੱਚ ਵਧਾਵਾਂਗੇ, ਔਰ ਕਿਸਾਨਾਂ ਨੂੰ ਵੀ ਆਸ ਸੀ ਕਿ ਜਿਹੜਾ ਗੰਨੇ ਦਾ ਰੇਟ ਹੈਗਾ ਇਸ ਸੀਜ਼ਨ ਦੇ ਵਿੱਚ 450 ਰੁਪਏ ਕਿਤੇ ਹੋ ਜਾਵੇਗਾ, ਕਿਉਂਕਿ ਕਿਸਾਨ ਜਿਹੜੇ ਹੈਗੇ ਨੇ ਉਹ ਲਗਾਤਾਰ ਹਰ ਇੱਕ ਵਿਧਾਇਕ ਨੂੰ ਔਰ ਹਰ ਇੱਕ ਮੰਤਰੀ ਨੂੰ ਜਿਹੜਾ ਹੈਗਾ 450 ਰੁਪਏ ਦੇ ਮੰਗ ਪੱਤਰ ਰੇਟ ਨੂੰ ਲੈ ਕੇ ਦਿੱਤੇ ਜਾ ਰਹੇ ਸੀ। ਪਰ ਕਿਤੇ ਨਾ ਕਿਤੇ ਸਰਕਾਰ ਵੱਲੋਂ ਹੁਣ ਜਿਹੜਾ ਹੈਗਾ ਨੋਟੀਫਿਕੇਸ਼ਨ ਜਾਰੀ ਹੋਇਆ, ਜਿਸ ਦੇ ਵਿੱਚ ਗੰਨੇ ਦਾ ਰੇਟ 391 ਤੋਂ ਇਹ 10 ਰੁਪਏ ਦਾ ਵਾਧਾ ਕੀਤਾ ਗਿਆ ਹੈ, ਯਾਨੀ ਹੁਣ ਗੰਨੇ ਦਾ ਰੇਟ 401 ਰੁਪਏ ਪ੍ਰਤੀ ਕੁਇੰਟਲ ਜਿਹੜਾ ਹੈਗਾ ਤੈਅ ਕੀਤਾ ਗਿਆ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਜਿਸ ਤਰੀਕੇ ਦੇ ਨਾਲ ਇਸ ਵਾਰ ਸੀਜ਼ਨ ਬੜਾ ਅਹਿਮ ਰਹਿਣ ਵਾਲਾ, ਕਿਉਂਕਿ ਕਿਸਾਨਾਂ ਕੋਲ ਹਾਲੇ ਤੱਕ ਲੇਬਰ ਨਹੀਂ ਹੈਗੀ, ਕਿਉਂਕਿ ਜੇਕਰ ਲੇਬਰ ਘੱਟ ਹੈਗੀ ਉਸ ਦਾ ਸਿੱਧਾ ਸਿੱਧਾ ਅਸਰ ਜਿਹੜਾ ਕਿਸਾਨਾਂ ਦੀ ਜੇਬ ਤੇ ਪਵੇਗਾ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕਿਸਾਨ ਜਿਹੜੇ ਹੈਗੇ ਇਸ ਰੇਟ ਨੂੰ ਲੈ ਕੇ ਕੀ ਪੰਜਾਬ ਸਰਕਾਰ ਦੇ ਨਾਲ ਸਹਿਮਤ ਹੋਣਗੇ ਜਾਂ ਨਹੀਂ ਹੋਣਗੇ। ਪਰ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਅੱਜ ਸਰਕਾਰ ਨੇ ਹੁਣ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਉਸ ਦੇ ਵਿੱਚ ਜਿਹੜਾ ਗੰਨੇ ਦਾ ਰੇਟ ਹੈਗਾ ਉਹ 401 ਰੁਪਏ ਤੈਅ ਕੀਤਾ ਗਿਆ ਜੀ।
ਬੇਹੱਦ ਸ਼ੁਕਰੀਆ ਹੁਸਨ ਲਾਲ, ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਸੋ ਵਾਕਈ ਜੀ ਕਿਸਾਨਾਂ ਦੇ ਹੱਕ ਦੇ ਵਿੱਚ, ਗੰਨਾ ਕਿਸਾਨਾਂ ਦੇ ਹੱਕ ਦੇ ਵਿੱਚ ਸਰਕਾਰ ਦਾ ਵੱਡਾ ਫੈਸਲਾ ਵੇਖਣ ਨੂੰ ਮਿਲਿਆ। ਗੰਨੇ ਦਾ ਰੇਟ 10 ਰੁਪਏ ਵਧਾ ਦਿੱਤਾ ਗਿਆ।